ScapePunjab.com ਵੱਲੋਂ ਤੁਹਾਡਾ ਸਵਾਗਤ ਹੈ। ਅੱਜ ਅਸੀਂ ਸਿੱਖਾਂਗੇ ਕਿ ਯੁਨੀਕੋਡ ਕੀ ਹੈ, ਆਪਣੇ ਕੰਪਿਊਟਰ ਨੂੰ ਯੁਨੀਕੋਡ ਦੇ ਅਨੁਕੂਲ ਕਿਵੇਂ ਬਣਾਇਆ ਜਾ ਸਕਦਾ ਹੈ ਅਤੇ ਯੁਨੀਕੋਡ ਦੇ ਕੀ ਲਾਭ ਨੇ। ਆਓ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ScapePunjab.com ਉੱਪਰ ਤੁਸੀਂ ਯੁਨੀਕੋਡ ਲੇਆਊਟ ਡਾਊਨਲੋਡ ਕਰ ਲਓ। ਉਸ ਉੱਪਰ ਰਮਿੰਗਟਨ ਅਤੇ ਫੋਨੈਟਿਕ ਦੋ ਤਰ੍ਹਾਂ ਦੇ ਲੇਆਊਟਸ ਪਏ ਨੇ। ਰਮਿੰਗਟਨ ਅਤੇ ਫੋਨੈਟਿਕ ਦੇ ਵਿੱਚ ਕੀ ਫਰਕ ਹੈ, ਇਹ ਅਸੀਂ ਅੱਗੇ ਸਿੱਖਾਂਗੇ। ਆਓ ਹੁਣ ਸ਼ੁਰੂ ਕਰੀਏ। ਇੱਕ ਟਾਈਪ ਦੇ ਯੁਨੀਕੋਡ ਕੀਬੋਰਡ ਲੇਆਊਟ ਨੂੰ ਰਾਈਟ ਕਲਿੱਕ ਕਰਕੇ ਐਕਸਟ੍ਰੈਕਟ ਹੇਅਰ ਕਰ ਲੈਂਦੇ ਹਾਂ। ਉਸ ਤੋਂ ਬਾਅਦ ਇੱਕ ਫੋਲਡਰ ਆ ਜਾਏਗਾ, ਉਸ ਨੂੰ ਓਪਨ ਕਰੋ, ਸੈਟਅਪ ਉੱਪਰ ਕਲਿੱਕ ਕਰੋ। ਇਹ ਪ੍ਰਕਿਰਿਆ ਥੋੜ੍ਹਾ ਟਾਈਮ ਲਵੇਗੀ ਅਤੇ ਤੁਹਾਡਾ ਯੁਨੀਕੋਡ ਡਰਾਈਵਰ Install ਹੋ ਗਏ ਨੇ। ਹੁਣ ਅਸੀਂ ਕੰਟਰੋਲ ਪੈਨਲ 'ਚ ਜਾਵਾਂਗੇ। ਕੰਟਰੋਲ ਪੈਨਲ ਦੇ ਵਿੱਚੋਂ ਰੀਜਨਲ ਅਤੇ ਲੈਂਗੁਏਜ ਸਿਲੈਕਟ ਕਰਾਂਗੇ। ਕੀਬੋਰਡ ਅਤੇ ਲੈਂਗੁਏਜ ਚੇਂਜ ਕੀਬੋਰਡ 'ਤੇ ਕਲਿੱਕ ਕੀਤਾ। ਇਸ ਦੇ ਵਿੱਚ ਜਾ ਕੇ ਐਡ 'ਤੇ ਕਲਿੱਕ ਕਰਾਂਗੇ। ਐਡ ਦੇ ਵਿੱਚ ਅਸੀਂ ਪੰਜਾਬੀ ਭਾਸ਼ਾ ਚੁਣਾਂਗੇ। ਜਦੋਂ ਅਸੀਂ ਪੰਜਾਬੀ ਉੱਪਰ ਕਲਿੱਕ ਕੀਤਾ, ਸਾਡੇ ਕੋਲ ਪੰਜਾਬੀ ਦੇ ਜਿੰਨੇ ਕੀਬੋਰਡ Install ਕੀਤੇ ਹੋਏ ਨੇ ਉਹ ਸਾਰੇ ਆ ਜਾਣਗੇ। ਇਸ ਵਿੱਚ ਅਸੀਂ ਪੰਜਾਬੀ ਯੁਨੀਕੋਡ ਡਰਾਈਵਰ ਚੁਣਾਂਗੇ, ਓਕੇ ਕਰਾਂਗੇ, ਓਕੇ। ਹੁਣ ਤੁਸੀਂ ਦੇਖੋਗੇ ਸਾਡੇ ਲੈਂਗੁਏਜ ਬਾਰ ਵਿੱਚ ਵੀ ਪੰਜਾਬੀ ਦੀ ਆਪਸ਼ਨ ਆ ਗਈ ਹੈ। ਹੁਣ ਅਸੀਂ ਦੇਖਾਂਗੇ ਕਿ ਪੰਜਾਬੀ ਯੁਨੀਕੋਡ ਹੈ ਕੀ। MS office ਦੇ ਵਿੱਚ ਅਸੀਂ ਅਨਮੋਲ ਲਿਪੀ ਦੇ ਵਿੱਚ ਟਾਈਪ ਕਰਦੇ ਹਾਂ। ਪਰ ਜਦ ਅਸੀਂ ਇਸ ਨੂੰ ਸਿਲੈਕਟ ਕਰਕੇ ਅਸੀਂ ਕਿਸੇ ਹੋਰ ਫੌਂਟ ਦੇ ਵਿੱਚ ਕਨਵਰਟ ਕਰਦੇ ਹਾਂ ਤਾਂ ਇਸ ਦਾ ਕੁਝ ਹੋਰ ਹੀ ਬਣ ਜਾਂਦਾ ਹੈ, ਜਾਂ ਪੰਜਾਬੀ ਦੇ ਫੌਂਟ ਅਸੀਂ ਇਸ ਦੇ ਵਿੱਚ ਹੀ ਕਨਵਰਟ ਕਰਦੇ ਹਾਂ, ਰੂਪ ਸਾਹਮਣੇ ਆਉਂਦਾ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡੇ ਵੱਲੋਂ ਲਿਖੇ ਗਏ ਡਾਟਾ ਚੇਂਜ ਨਾ ਹੋਵੇ, ਤਾਂ ਅਸੀਂ ਇਸ ਵਿੱਚ ਯੁਨੀਕੋਡ ਦਾ ਪ੍ਰਯੋਗ ਕਰਦੇ ਹਾਂ। ਅਸੀਂ ਉੱਪਰੋਂ ਆਪਣੀ ਭਾਸ਼ਾ ਪੰਜਾਬੀ ਚੁਣਦੇ ਹਾਂ। ਹੁਣ ਅਸੀਂ ਸਵਾਗਤ ScapePunjab ਸੰਸਥਾ ਅਗਰ ਕਿਸੇ ਹੋਰ ਫੌਂਟ ਦੇ ਵਿੱਚ ਕਨਵਰਟ ਕਰਦੇ ਹਾਂ, ਜਿੱਦਾਂ ਅਸੀਸ ਜਾਂ ਏਰੀਅਲ, ਤਾਂ ਵੀ ਸਾਡਾ ਟੈਕਸਟ ਚੇਂਜ ਨਹੀਂ ਹੋਏਗਾ। ਇਸ ਲਈ ਸਭ ਤੋਂ ਵੱਡਾ ਫਾਇਦਾ ਇਸ ਦਾ ਇਹ ਹੈ ਕਿ ਤੁਹਾਡੇ ਵੱਲੋਂ ਯੁਨੀਕੋਡ ਵਿੱਚ ਟਾਈਪ ਕੀਤਾ ਮੈਟਰ ਕਿਸੇ ਵੀ ਮਸ਼ੀਨ ਉੱਤੇ ਚੇਂਜ ਨਹੀਂ ਹੋ ਸਕਦਾ। ਅਤੇ ਇਸ ਦਾ ਇੱਕ ਫਾਇਦਾ ਇਹ ਵੀ ਹੈ ਕਿ ਜਿਸ ਨੂੰ ਤੁਸੀਂ ਕੋਈ ਫਾਈਲ ਭੇਜ ਰਹੇ ਹੋ, ਅਗਰ ਉਸ ਕੋਲ ਫੌਂਟ ਨਹੀਂ ਵੀ ਹੋਵੇਗਾ, ਤਾਂ ਵੀ ਤੁਹਾਡੀ ਫਾਈਲ ਰੀਡੇਬਲ ਹੋਵੇਗੀ। ਲੇਕਿਨ ਕੁਝ ਲੋਕਾਂ ਨੂੰ ਇਸ ਵਿੱਚ ਕੁਝ ਪਰੇਸ਼ਾਨੀਆਂ ਆਉਂਦੀਆਂ ਹਨ, ਜਿਸ ਕਰਕੇ ਉਹ ਇਸ ਦੀ ਵਰਤੋਂ ਕਰਨਾ ਨਹੀਂ ਚਾਹੁੰਦੇ, ਜਿਵੇਂ ਸਿਹਾਰੀ, ਔਂਕੜ, ਦੁਲੈਂਕੜ ਦੀ ਪ੍ਰੋਬਲਮ ਹੋਵੇ। ਸਿੰਘ ਲਿਖਦੇ ਹਾਂ, ਪਹਿਲਾਂ ਸਿਹਾਰੀ ਪਾਈ, ਸੱਸਾ ਪਾਇਆ। ਅਸੀਂ ਸਿਹਾਰੀ ਪ੍ਰੈਸ ਤਾਂ ਕੀਤੀ ਸੀ, ਪਰ ਸਾਨੂੰ ਸ਼ੋਅ ਨਹੀਂ ਹੋਈ। ਇਸ ਦਾ ਮੁੱਖ ਕਾਰਨ ਇਹ ਹੈ ਕਿ ਜਿਹੜੀ ਸਾਡੀ ਕੋਈ ਵੀ ਲਗਾ ਮਾਤਰਾ ਹੈ, ਉਹ ਸਾਡੇ ਅੱਖਰ ਤੋਂ ਬਾਅਦ ਆਏਗੀ। ਜਿਸ ਤਰ੍ਹਾਂ ਅਸੀਂ ਪਹਿਲਾਂ ਸੱਸਾ ਦਬਾਇਆ, ਫਿਰ ਅਸੀਂ ਸਿਹਾਰੀ, ਫਿਰ ਅਸੀਂ ਟਿੱਪੀ ਤੇ ਘੱਗਾ। ਇਸ ਤਰ੍ਹਾਂ ਅਸੀਂ ਆਪਣੀ ਯੁਨੀਕੋਡ ਟਾਈਪਿੰਗ ਕਰ ਸਕਦੇ ਹਾਂ। scapepunjab.com ਉੱਪਰ ਅਗਰ ਤੁਹਾਨੂੰ ਰਮਿੰਗਟਨ ਫੌਂਟਾਂ ਦੀ, ਜਿਵੇਂ ਕਿ ਅਸੀਸ, ਪ੍ਰਾਈਮਜਾ ਦੀ ਟਾਈਪਿੰਗ ਆਉਂਦੀ ਹੈ, ਜਾਂ ਫਿਰ ਫੋਨੈਟਿਕ ਫੌਂਟ ਜਿਵੇਂ ਅਨਮੋਲ, ਗੁਰਮੁਖੀ ਜਾਂ ਗੁਰਬਾਣੀ ਲਿਪੀ ਦੀ ਟਾਈਪਿੰਗ ਆਉਂਦੀ ਹੈ, ਤਾਂ ਤੁਸੀਂ ਉਹਨਾਂ ਦੇ ਡਰਾਈਵਰ ਡਾਊਨਲੋਡ ਕਰਕੇ ਤੁਸੀਂ ਵੀ ਯੁਨੀਕੋਡ ਵਿੱਚ ਟਾਈਪ ਕਰ ਸਕਦੇ ਹੋ। ਕੁਝ ਯੁਨੀਕੋਡ ਨੂੰ ਇਸ ਕਰਕੇ ਨਹੀਂ ਅਪਣਾਉਂਦੇ ਕਿ ਇਸ ਵਿੱਚ ਫੌਂਟਾਂ ਦੀ ਵੇਰੀਏਸ਼ਨ ਨਹੀਂ ਹੈ। ਇਹ ਧਾਰਨਾ ਗਲਤ ਹੈ। ਯੁਨੀਕੋਡ ਬੇਸਡ ਕਈ ਫੌਂਟ ਪੰਜਾਬੀ ਦੇ ਸਾਡੇ ਕੋਲ ਅਵੇਲੇਬਲ ਨੇ, ਜੋ ਤੁਸੀਂ ਮੁਫਤ ਵਿੱਚ ਡਾਊਨਲੋਡ ਕਰ ਸਕਦੇ ਹੋ। ਉਮੀਦ ਕਰਦਾ ਹਾਂ ਤੁਹਾਨੂੰ ਸਾਡੇ ਇਹ ਟਿਊਟੋਰੀਅਲ ਪਸੰਦ ਆਏ ਹੋਣਗੇ। ਤੁਸੀਂ ਆਪਣੀ ਸਲਾਹ ਸੁਝਾਅ ਸਾਨੂੰ scapepunjab@gmail.com ਉੱਪਰ ਜ਼ਰੂਰ ਦੇਵੋ। ਧੰਨਵਾਦ ਜੀ।